ਗਲੋ ਸ਼ੂਗਰ ਤੇ ਬਹੁਤ ਜ਼ਿਆਦਾ ਕਾਰਗਰ ਚੀਜ਼ ਹੈ, ਸ਼ੂਗਰ ਨੂੰ ਜੜ੍ਹ ਤੋਂ ਖਤਮ ਕਰ ਦਿੰਦੀ ਹੈ। ਸ਼ੂਗਰ ਇਹੋ ਜਿਹੀ ਬਿਮਾਰੀ ਹੈ ਕਿ ਸਾਡੇ ਅੰਗ ਕੱਟਣ ਤੱਕ ਦੀ ਨੌਬਤ ਆ ਜਾਂਦੀ ਹੈ। ਤੁਸੀਂ ਗਲੋ ਨੂੰ ਵਰਤ ਕੇ ਸ਼ੂਗਰ ਖਤਮ ਕਰ ਸਕਦੇ ਹੋ। ਇਹਦੇ ਵਿੱਚ ਹੋਰ ਕਿਹੜੀਆਂ-ਕਿਹੜੀਆਂ ਚੀਜ਼ਾਂ ਪਾਣੀਆਂ ਹਨ, ਉਸ ਵਿਸ਼ੇ ਤੇ ਆਪਾਂ ਗੱਲ ਕਰਦੇ ਹਾਂ। ਗਲੋ ਤੁਸੀਂ ਨਾਰਮਲ ਇਨਸਾਨ ਵੀ ਪੀ ਸਕਦਾ ਹੈ। ਸਰਦੀਆਂ ਦੇ ਦਿਨਾਂ ਦੇ ਵਿੱਚ ਚਾਰ ਤੋਂ ਪੰਜ ਵਾਰੀ ਮਹੀਨੇ 'ਚ ਤੁਸੀਂ ਪੀਓ ਤਾਂ ਤੁਹਾਨੂੰ ਪੇਟ ਸੰਬੰਧੀ ਕੋਈ ਵੀ ਰੋਗ ਬਣਦਾ ਨਹੀਂ। ਗਰਮੀਆਂ ਦੇ ਦਿਨਾਂ 'ਚ ਮਹੀਨੇ 'ਚ ਦੋ ਤੋਂ ਤਿੰਨ ਵਾਰੀ, ਚਾਰ ਵਾਰੀ ਤੁਸੀਂ ਪੀ ਸਕਦੇ ਹੋ। ਇਹਦੀ ਤਸੀਰ ਥੋੜ੍ਹੀ ਗਰਮ ਹੁੰਦੀ ਹੈ, ਇਸ ਕਰਕੇ ਗਰਮੀਆਂ 'ਚ ਇਸ ਨੂੰ ਤੁਸੀਂ ਲਗਾਤਾਰ ਯੂਜ਼ ਨਾ ਕਰੋ। ਪਰ ਆਪਾਂ ਗੱਲ ਸ਼ੂਗਰ ਤੇ ਕਰਦੇ ਹਾਂ। ਤੁਸੀਂ ਸ਼ੂਗਰ ਵਾਲੇ ਵੀਰ ਭੈਣ ਭਰਾ ਇਸ ਨੂੰ ਇਸਤੇਮਾਲ ਕਰਨ ਦੇ ਲਈ ਇੱਕ ਪੰਜ ਇੰਚ ਦਾ ਟੁਕੜਾ ਗਲੋ ਦਾ ਲਓ, ਜਿਨ੍ਹਾਂ ਨੂੰ ਸ਼ੂਗਰ ਹੈ। ਉਸ ਗਲੋ ਦੇ ਪੀਸ ਨੂੰ ਇਹ ਤੁਸੀਂ ਸੁੱਕੀ ਵੀ ਲੈ ਸਕਦੇ ਹੋ ਤੇ ਤੁਹਾਨੂੰ ਤਾਜ਼ੀ ਮਿਲ ਜੇ ਤਾਂ ਵੀ, ਦੋਨੇ ਰੂਪਾਂ 'ਚ ਇਸ ਨੂੰ ਤੁਸੀਂ ਵਰਤ ਸਕਦੇ ਹੋ। ਜੇ ਤੁਹਾਡੇ ਕੋਲ ਨਹੀਂ ਤਾਂ ਪੰਸਾਰ ਤੋਂ ਲਿਆ ਸਕਦੇ ਹੋ। ਛੋਟੇ ਛੋਟੇ ਪੀਸਾਂ 'ਚ ਕਰਕੇ ਇਸ ਨੂੰ ਤੁਸੀਂ ਇੱਕ ਗਲਾਸ ਗਰਮ ਪਾਣੀ ਉਬਾਲ ਕੇ ਰੱਖ ਲਓ, ਗਰਮ ਪਾਣੀ ਦੇ ਵਿੱਚ ਇਸ ਨੂੰ ਪਾ ਦਿਓ ਇੱਕ ਗਲਾਸ ਦੇ ਵਿੱਚ। ਉਹਦੇ ਵਿੱਚ ਇੱਕ ਦੇਸੀ ਚਮਚ ਜਿਹੜੀ ਅਜਵੈਣ, ਦੇਸੀ ਅਜਵੈਣ ਇੱਕ ਚਮਚ ਪਾ ਦਿਓ ਤੇ ਉਹਦੇ ਵਿੱਚ ਚਾਰ, ਤਿੰਨ ਤੋਂ ਚਾਰ ਛੋਟੀਆਂ ਹਰੀਆਂ ਇਲਾਚੀਆਂ ਕੁੱਟ ਕੇ ਪਾ ਦਿਓ। ਪੰਜ ਤੋਂ ਛੇ ਬਦਾਮ ਉਸ ਦੇ ਅੰਦਰ ਕੁੱਟ ਕੇ ਪਾ ਦਿਓ। ਬਦਾਮਾਂ ਦੀ ਮਾਤਰਾ ਤੁਸੀਂ ਹੌਲੀ ਹੌਲੀ ਦਸ ਤੱਕ ਲੈ ਕੇ ਜਾਣੀ ਹੈ, ਠੀਕ ਹੈ ਜੀ। ਇਹ ਸਾਰੀ ਚੀਜ਼ ਨੂੰ ਗਰਮ ਗਲਾਸ ਪਾਣੀ ਦਾ ਜਿਹੜਾ ਪਿਆ ਉਹਦੇ ਵਿੱਚ ਪਾ ਕੇ ਢੱਕ ਕੇ ਰੱਖ ਦਿਓ, ਸਾਰੀ ਰਾਤ ਪਿਆ ਰਹਿਣ ਦਿਓ। ਸਵੇਰੇ ਉੱਠ ਕੇ ਇਸ ਨੂੰ ਚੰਗੀ ਤਰ੍ਹਾਂ ਤੁਸੀਂ ਗ੍ਰਾਈਂਡ ਕਰਨਾ ਜੀ, ਸ਼ੇਕ ਬਣਾ ਲੈਣਾ ਇੱਕ ਕਿਸਮ ਦਾ ਇਹਦਾ। ਜਦ ਚੰਗੀ ਤਰ੍ਹਾਂ ਇਹ ਗ੍ਰਾਈਂਡ ਹੋ ਗਿਆ, ਸ਼ੇਕ ਬਣ ਗਿਆ, ਤੇ ਇਸ ਨੂੰ ਪੁਣ ਲਓ। ਪੁਣ ਕੇ ਤੁਸੀਂ ਸਵੇਰੇ ਖਾਲੀ ਪੇਟ ਇਹ ਪੀਣਾ ਜੀ ਡੇਲੀ ਰੂਟੀਨ ਦੇ ਵਿੱਚ। ਪੌਣੇ ਇੱਕ ਘੰਟੇ ਤੱਕ ਤੁਸੀਂ ਕਿਸੇ ਵੀ ਚੀਜ਼ ਦਾ ਘੰਟੇ ਤੱਕ ਸੇਵਨ ਨਹੀਂ ਕਰਨਾ। ਜੇ ਤੁਸੀਂ ਇਹ ਬਿਨਾਂ ਪੁਣੇ ਪੀ ਸਕਦੇ ਹੋ ਤਾਂ ਹੋਰ ਜ਼ਿਆਦਾ ਵਧੀਆ, ਠੀਕ ਹੈ ਜੀ। ਇਹਦਾ ਰਿਜ਼ਲਟ ਆ ਤੁਹਾਨੂੰ ਬਹੁਤ ਜ਼ਬਰਦਸਤ ਤਰੀਕੇ ਦੇ ਨਾਲ ਚਾਰ ਤੋਂ ਪੰਜ ਦਿਨਾਂ ਦੇ ਅੰਦਰ ਅੰਦਰ ਦਿਖਣਾ ਸ਼ੁਰੂ ਹੋ ਜਾਏਗਾ। ਇਸ ਨੂੰ ਤੁਸੀਂ ਲੰਮਾ ਸਮਾਂ ਕਰਨਾ। ਮੈਂ ਪਹਿਲਾਂ ਵੀ ਗੱਲ ਕਰੀ ਹੈ, ਸ਼ੂਗਰ ਐਸੀ ਬਿਮਾਰੀ ਹੈ ਕਿ ਸਾਨੂੰ ਅੰਗ ਕਟਾਉਣ ਤੱਕ ਦੀ ਨੌਬਤ ਆ ਜਾਂਦੀ ਹੈ। ਤੁਸੀਂ ਸ਼ੂਗਰ ਨੂੰ ਕੰਟਰੋਲ ਕਰ ਸਕਦੇ ਹੋ। ਇਹਦੇ ਵਿੱਚ ਜਿਹੜਾ ਪਰਹੇਜ਼ ਹੁੰਦਾ ਜੀ, ਦੇਖੋ ਪਰਹੇਜ਼ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ ਹੈ ਜਦ ਖਾਸ ਕਰਕੇ ਤੁਹਾਨੂੰ ਸ਼ੂਗਰ ਦੀ ਸਮੱਸਿਆ ਹੋਵੇ। ਜਿਨ੍ਹਾਂ ਚੀਜ਼ਾਂ ਦੇ ਅੰਦਰ ਮਠਿਆਸ ਦੀ ਮਾਤਰਾ ਹੈ ਉਹ ਨਾ ਖਾਓ ਤੁਸੀਂ, ਜਿਵੇਂ ਕਣਕ ਤੇ ਚਾਵਲ, ਇਹ ਤਾਂ ਲਾਜ਼ਮੀ ਤੁਸੀਂ ਬੰਦ ਕਰ ਦਿਓ। ਤੁਸੀਂ ਕੁਟਕੀ ਦੀ ਰੋਟੀ ਖਾ ਲਓ, ਤੁਸੀਂ ਜੌਆਂ ਦੀ ਰੋਟੀ ਖਾ ਲਓ, ਇਹ ਤੁਹਾਡੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਆ। ਤੁਸੀਂ ਵੇਸਣ ਦੀ ਰੋਟੀ ਖਾ ਲਓ। ਤੇ ਤੁਸੀਂ ਖੱਟੀ ਚੀਜ਼ਾਂ, ਤਲੀਆਂ ਚੀਜ਼ਾਂ, ਚਾਹ ਜਿਹੜੀਆਂ ਜਿਨ੍ਹਾਂ 'ਚ ਮਿੱਠੇ ਦੀ ਮਾਤਰਾ ਹੁੰਦੀ ਹੈ, ਮਠਿਆਈਆਂ, ਇਹ ਚੀਜ਼ਾਂ ਦਾ ਤੁਸੀਂ ਬਿਲਕੁਲ ਪਰਹੇਜ਼ ਕਰੋ। ਤੁਸੀਂ ਬਿਲਕੁਲ ਸਾਦਾ ਖਾਣਾ ਖਾਓ ਤਾਂ ਤੁਸੀਂ ਦੇਖੋਗੇ ਤੁਹਾਡੀ ਸ਼ੂਗਰ ਹੈ ਜਿਹੜੀ ਦਿਨਾਂ ਦੇ ਵਿੱਚ ਜਿਹੜੀ ਨਾਰਮਲ ਹੋ ਜਾਏਗੀ, ਔਰ ਤੁਸੀਂ ਇਸ ਨੂੰ ਤਿੰਨ ਚਾਰ ਮਹੀਨੇ ਲਗਾਤਾਰ ਵਰਤੋਗੇ ਤਾਂ ਤੁਹਾਡੀ ਸ਼ੂਗਰ ਜੜ੍ਹ ਤੋਂ ਖਤਮ ਹੋ ਜਾਏਗੀ। ਫਿਰ ਕਿਸੇ ਨਵੀਂ ਜਾਣਕਾਰੀ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ।